ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਨਵਦੀਪ ਕੌਰ, ਕੰਸਲਟੈਂਟ ਗਾਇਨੋਕੋਲੋਜਿਸਟ, ਜੋ ਕਿ ਸਿੱਧੂ Gastro and Liver Super Speciality Centre ਵਿਖੇ ਵਰਕ ਕਰਨਾ ਸਟਾਰਟ ਕੀਤਾ ਹੈ। ਮੈਂ ਅ, ਮੇਰੀ ਐਮਬੀਬੀਐਸ ਦੀ ਜੋ ਡਿਗਰੀ ਹੈ, ਉਹ ਜੀਐਮਸੀ ਅੰਮ੍ਰਿਤਸਰ ਤੋਂ ਹੈ। ਉਸ ਤੋਂ ਬਾਅਦ ਵਿੱਚ ਮੈਂ ਐਮਐਸ ਗਾਇਨੋਕੋਲੋਜੀ ਕੀਤੀ ਹੈ, ਜੋ ਕਿ ਦਿੱਲੀ ਦੇ ਰਾਮ ਮਨੋਹਰ ਲੋਹੀਆ ਹਸਪੀਟਲ ਤੋਂ ਹੈ। ਅ, ਉਸ ਤੋਂ ਬਾਅਦ ਵਿੱਚ ਮੈਂ ਚੰਡੀਗੜ੍ਹ ਵਿਖੇ ਗਵਰਨਮੈਂਟ ਮਲਟੀ ਸਪੈਸ਼ਲਿਟੀ ਹਸਪੀਟਲ 'ਚ ਡੇਢ ਸਾਲ ਐਜ਼ ਅ ਗਾਇਨੋਕੋਲੋਜਿਸਟ we work ਕੀਤਾ ਹੈ। ਉਸ ਤੋਂ ਉਪਰੰਤ ਐਸਐਮਐਸ ਜੈਪੁਰ ਦੇ ਵਿੱਚ ਮੇਰਾ ਇੱਕ ਸਾਲ ਦਾ ਐਕਸਪੀਰੀਅੰਸ ਹੈ ਐਂਡ ਫੋਲੋਡ ਬਾਏ ਮੈਂ ਅ, ਆਪਣੀ ਦੂਰਬੀਨ ਦੀ ਜੋ ਫੈਲੋਸ਼ਿਪ ਹੁੰਦੀ ਹੈ, ਫੈਲੋਸ਼ਿਪ ਇਨ ਗਾਇਨੀ ਲੈਪਰੋਸਕੋਪੀ, ਉਹਦਾ ਵਿੱਚ ਮੈਂ ਛੇ ਮੰਥਸ ਦਾ ਕੋਰਸ ਕੀਤਾ ਹੋਇਆ ਆ। ਉਸ ਤੋਂ ਬਾਅਦ ਮੈਂ ਇੱਥੇ ਗੁਰਦਾਸਪੁਰ ਵਿੱਚ ਹੀ ਪਿਛਲੇ ਦੋ ਸਾਲ ਤੋਂ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਕੰਮ ਕੀਤਾ ਹੈ। ਹੁਣ ਮੈਂ ਆਪਣੇ ਸੈਂਟਰ ਦੇ ਵਿੱਚ, ਜੋ ਕਿ ਮੋਮ ਕੇਅਰ ਕਲੀਨਿਕ ਹੈ, ਜੋ ਕਿ ਸਿੱਧੂ Gastro and Liver Super Speciality Centre ਵਿੱਚ ਹੀ ਹੈ, ਉੱਥੇ ਆਪਣੀਆਂ ਸੇਵਾਵਾਂ ਸ਼ੁਰੂ ਕੀਤੀਆਂ ਹਨ। ਮੇਰੀ ਜੋ ਓਪੀਡੀ ਟਾਈਮਿੰਗ ਰਹੇਗੀ, ਉਹ Monday to Saturday ten to four ਰਹੇਗੀ। ਔਰ ਅ, ਇਸ ਤੋਂ ਇਲਾਵਾ ਇਹਦੇ ਵਿੱਚ ਜੋ ਤੁਹਾਨੂੰ ਸਰਵਿਸਿਜ਼ ਪ੍ਰੋਵਾਈਡ ਹੋਣਗੀਆਂ, ਉਹਦੇ ਵਿੱਚ ਹੈਗਾ ਕਿ ਪ੍ਰੈਗਨੈਂਟ ਫੀਮੇਲਸ ਨੂੰ ਦਾ ਚੈੱਕਅਪ ਜਾਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਔਰ ਨਾਰਮਲ ਡਿਲੀਵਰੀ, ਸਿਜ਼ੇਰੀਅਨ ਸੈਕਸ਼ਨ, ਔਰ ਔਰਤਾਂ ਦੀਆਂ ਜੋ ਵੀ ਪ੍ਰੋਬਲਮਸ ਨੇ, ਜੈਸੇ ਕਿ ਮਾਹਵਾਰੀ ਦੀ ਪ੍ਰੋਬਲਮ ਹੁੰਦੀ ਹੈ, ਬੱਚੇਦਾਨੀ, ਅੰਡੇਦਾਨੀ ਦੀ ਰਸੌਲੀ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ ਜਾਂ ਹੋਰ ਵੀ ਜੋ ਵੀ ਅ, ਔਰਤਾਂ ਦੀਆਂ ਮੁਸ਼ਕਿਲਾਂ ਹੁੰਦੀਆਂ ਹਨ, ਉਹਨਾਂ ਦਾ ਟ੍ਰੀਟਮੈਂਟ ਜੋ ਹੈ ਇੱਥੇ ਕੀਤਾ ਜਾਵੇਗਾ। Thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ Gastro and Liver Super Speciality Centre ਹੈ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਅ, ਅੱਜ ਇਸ ਵੀਡੀਓ ਨੂੰ ਬਣਾਉਣ ਦਾ ਇੱਕ ਮੇਨ ਮਕਸਦ ਹੈ, ਅਸੀਂ ਆਪਣੇ ਇਸ ਗੈਸਟ੍ਰੋ ਸੈਂਟਰ ਦੇ ਵਿੱਚ ਇੱਕ ਨਵੀਂ ਫੈਸਿਲਿਟੀ ਜਿਹੜੀ ਹੈ ਉਹ ਗੁਰਦਾਸਪੁਰ ਵਾਸੀਆਂ ਲਈ ਪ੍ਰੋਵਾਈਡ ਕਰਨ ਜਾ ਰਹੇ ਹਾਂ। ਉਸ ਫੈਸਿਲਿਟੀ ਦਾ ਜਿਹੜਾ ਨਾਮ ਹੈ, ਉਹ ਹੈ ਮੋਮ ਕੇਅਰ ਕਲੀਨਿਕ। ਹਾਂ, ਮੋਮ ਕੇਅਰ ਕਲੀਨਿਕ ਦੇ ਵਿੱਚ ਅਸੀਂ ਅ, ਜੋ ਕਿ ਮੇਰੇ ਵਾਈਫ ਵੀ ਨੇ, ਡਾਕਟਰ ਨਵਦੀਪ ਕੌਰ, ਜਿਨ੍ਹਾਂ ਨੇ ਐਮਐਸ ਗਾਇਨੀਕੋਲੋਜਿਸਟ, ਐਮਐਸ, ਜੋ ਹੈ ਕਿ ਐਮਐਸ ਗਾਇਨੀਕੋਲੋਜਿਸਟ ਨੇ, ਉਹ ਇੱਥੇ ਆਪਣਾ ਓਬਸ ਤੇ ਗਾਇਨੀ ਦੋਨਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਨਗੇ। ਉਹਨਾਂ ਨੇ ਜਿਹੜੀ ਆਪਣੀ ਐਮਐਸ ਦੀ ਡਿਗਰੀ ਹੈ, ਉਹ ਨਿਊ ਦਿੱਲੀ ਆਰਐਮਐਲ ਮੈਡੀਕਲ ਕਾਲਜ ਤੋਂ ਕੀਤੀ ਹੈ। ਉਸ ਤੋਂ ਬਾਅਦ 'ਚ ਉਹਨਾਂ ਨੇ ਆਲਮੋਸਟ ਸੱਤ ਈਅਰ ਦਾ ਐਕਸਪੀਰੀਅੰਸ ਹੈ, ਜਿਹਦੇ ਵਿੱਚ ਸੈਕਟਰ ਸੋਲਾਂ ਸਿਵਲ ਹਸਪੀਟਲ ਮੋਹਾਲੀ, ਉਸ ਤੋਂ ਬਾਅਦ ਚ ਦੋ ਸਾਲ ਐਸਐਮਐਸ ਜੈਪੁਰ ਤੇ ਪ੍ਰੋਪਰ ਉਹਨਾਂ ਨੇ ਛੇ ਮੰਥ ਦੀ ਲੈਪਰੋਸਕੋਪੀ ਦੀ ਫੈਲੋਸ਼ਿਪ ਵੀ ਕੀਤੀ ਹੈ।
ਉਹਨਾਂ ਦੀ ਜਿਹੜੀ ਟਾਈਮਿੰਗ ਹੈ, ਉਹ ਆਲਮੋਸਟ ਮੰਡੇ ਟੂ ਸੈਚਰਡੇ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਬਾਕੀ ਐਮਰਜੈਂਸੀ ਸੇਵਾਵਾਂ ਚੌਵੀ ਬਾਈ ਸੱਤ ਉਹ ਦੇਣਗੇ ਔਰ ਕੋਈ ਵੀ ਓਬਸ ਦੇ ਰਿਲੇਟਡ ਕੋਈ ਪ੍ਰੋਬਲਮ ਹੋਵੇ, ਗਾਇਨੀ ਦੇ ਰਿਲੇਟਡ ਕੋਈ ਪ੍ਰੋਬਲਮ ਹੋਵੇ, ਕੋਈ ਬੱਚੇਦਾਨੀ ਦੇ ਰਿਲੇਟਡ ਪ੍ਰੋਬਲਮ ਹੋਵੇ, ਕੋਈ ਬਲੀਡਿੰਗ ਦੇ ਰਿਲੇਟਡ ਪ੍ਰੋਬਲਮ ਹੋਵੇ, ਉਹ ਹਰ ਚੀਜ਼ ਦਾ ਇਲਾਜ ਇੱਥੇ ਇਸ ਸੈਂਟਰ, ਜਿਹੜਾ ਕਿ ਸਿੱਧੂ liver and gastro super speciality centre ਹੈ, ਇਹਦੇ ਵਿੱਚ ਉਹ ਕਰਨਗੇ। ਅਸੀਂ ਸਪੈਸੀਫਿਕਲੀ ਇਸ ਫੈਸਿਲਿਟੀ ਦਾ ਨਾਮ ਮੋਮ ਕੇਅਰ ਕਲੀਨਿਕ ਰੱਖਿਆ ਹੈ, ਕਿਉਂਕਿ ਇਹ ਜਿਹੜੀ ਮੋਸਟਲੀ ਗਰਭਵਤੀ ਮਾਵਾਂ ਦੇ ਬੱਚੇ ਦੇ ਨਾਲ ਸੰਬੰਧਿਤ ਹੈ। ਤਾਂ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ। ਮੈਂ ਚਾਹੂੰਗਾ ਕਿ ਡਾਕਟਰ ਨਵਦੀਪ ਜੋ ਹੈ, ਉਹ ਆਪਣੇ ਬਾਰੇ ਅ, ਜੋ ਵੀ ਉਹਨਾਂ ਦੀ ਪ੍ਰੋਪਰ ਡਿਗਰੀ ਹੈ, ਜੋ ਵੀ ਉਹਨਾਂ ਦਾ ਐਕਸਪੀਰੀਅੰਸ ਹੈ, ਉਹ ਤੁਹਾਡੇ ਨਾਲ ਸਾਰਾ ਸਾਂਝਾ ਕਰਨ।